ਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਪ੍ਰਤਪਾਲ ਸਿੰਘ ਪੰਥ ਅਕਾਲੀ ਮਿਸਲ ਸ਼ਹੀਦ ਤਰਨਤਾਰਨ ਤੋਂ ਗੁਰੂ ਪਿਆਰੋ ਇੱਕ ਨਾ ਥੋੜੇ ਦਿਨਾਂ ਤੋਂ ਇੱਕ ਨਵਾਂ ਹੀ ਬਿੱਜ ਉੱਠ ਖਲੋਇਆ ਨਵਾਂ ਬਾਬਾ ਬਣਿਆ ਵਾ ਜੈ ਮਾਤਾ ਦੀ ਜੈ ਮਾਤਾ ਦੀ ਕਰੀ ਜਾਂਦਾ ਵਾ ਕਦੀ ਮੰਦਰਾਂ ਦੇ ਵਿੱਚ ਜਾਂਦਾ ਵਾ ਕਦੀ ਇਹ ਪੀਰਾਂ ਦੀ ਜਗ੍ਹਾ ਤੇ ਜਾਂਦਾ ਵਾ ਇਸ ਬੰਦੇ ਨੇ ਪਹਾਂਡ ਬਣਾਇਆ ਮਾ ਧਾਰਮਿਕ ਭਾਵਨਾਵਾਂ ਮਾ ਜਿਹੜੀਆਂ ਉਹਨਾਂ ਨੂੰ ਠੇਸ ਪਾਉਣ ਡਿਆ ਬੰਦਾ ਏ ਤੇ ਇਸ ਬਿੱਜੂ ਨੂੰ ਸਮਝਾਦਾ ਮੈਂ ਇੱਕ ਮੇਰੀ ਸਿੱਧਾ ਹੋ ਕੇ ਗੱਲ ਸੁਣ ਲਾ ਵੀ ਜਵਾਨਾ ਤੂੰ ਗੁਰੂ ਘਰ ਦੇ ਵਿੱਚ ਜਾ ਕੇ ਗੁਰੂ ਘਰ ਦੇ ਵਿੱਚ ਜਾ ਕੇ ਉਥੇ ਮਾਤਾ ਦੇ ਜੇ ਕਰੇ ਲਾਉਣ ਡਿਆ ਵਾ ਤੇਰਾ ਮਾਰ ਮਾਰ ਕੇ ਨਾ ਛੇਤਰ ਤੇ ਤੇਰਾ ਮੜਪੋਲਾ ਕਰ ਦੇਣਾ ਬਾਂਦਰਾ ਕੇ ਥਾਂ ਰਿਆ ਤੂੰ ਆਪਣੇ ਮੰਦਰ ਦੇ ਵਿੱਚ ਕਰ ਆਪਣੇ ਦਿਲ ਦੇ ਵਿੱਚ ਕਰ ਜਿੱਦਾਂ ਮਰਜ਼ੀ ਕਰ ਸਾਨੂੰ ਕੋਈ ਇਤਰਾਜ਼ਗੀ ਨਹੀਂ ਕੀ ਮਾਤਾ ਜੀ ਤਾਂ ਹੀ ਸਤਿਕਾਰ ਕਰਦੇ ਆ ਪਰ ਤੂੰ ਅ ਤਨਸੀਹ ਗੁਰੂ ਨਾਨਕ ਦੇਵ ਜੀ ਦੇ ਮਾਤਾ ਜੀ ਉਹਨਾਂ ਨੂੰ ਵੀ ਕਹਿੰਦਾ ਜੈ ਮਾਤਾ ਦੀ ਬਾਬਾ ਦੀਪ ਸਿੰਘ ਜੀ ਦੇ ਮਾਤਾ ਜੀ ਉਹਨਾਂ ਨੂੰ ਵੀ ਕਹਿੰਦਾ ਜੈ ਮਾਤਾ ਦੀ ਤੂੰ ਕਿਹੜੀ ਨਵੀਂ ਬਲਾ ਉੱਠ ਪਿਆ ਓਏ ਬੰਦੇ ਦਾ ਬਣ ਕੇ 2 ਦਿਨ ਦਾ ਤੇਰੇ ਕੋਲ ਟਾਈਮ ਹੈਗਾ ਜੀ 2 ਦਿਨ ਦਾ 2 ਦਿਨ ਦੇ ਵਿੱਚ ਆਪਣਾ ਸਪਸ਼ਟਿਕਰਨ ਦੇ ਦੇ ਨਹੀਂ ਤੇ ਦਾਸ ਦਾ ਨਾਦ ਮੈਂ ਦਾਸੀ ਦੀ ਤਰ੍ਹਾਂ ਦਿਨ ਨੂੰ 2 ਦਿਨ ਦੇ ਵਿਚ ਵਿੱਚ ਮੈਂ ਤੇਰੇ ਕੋਲ ਪਹੁੰਚਾਂਗਾ ਤੂੰ ਆਪਣੀ ਸਕਿਉਰਟੀ ਲਾ ਲਈ ਆਪਣੀ ਜੋ ਮਰਜ਼ੀ ਫੋਰਸ ਲਾ ਲਈ ਤੇਰੇ 6:00 ਵਜੇ ਦੇ ਅਨੁਸਾਰ ਨਹੀਂ ਆਉਣਾ ਤੂੰ ਗੁਰੂ ਘਰਾਂ ਦੇ ਵਿੱਚ ਜਾ ਕੇ ਜੇ ਕਾਰੇ ਲਾਉਣੇ ਆ ਤੂੰ ਕਿੰਨੀ ਤਕੜੀ ਬਲਾਹ ਗਈ ਆ ਫਿਰ ਮੇਰੀ ਡੀਸੀ ਸਾਹਿਬਾ ਅੱਗੇ ਬੇਨਤੀ ਆ ਹੱਥ ਬੰਨ੍ਹ ਕੇ ਵੀ ਇਸ ਬੰਦੇ ਨੂੰ ਸਕਿਉਰਟੀ ਕਾਦੀ ਦਿੱਤੀ ਆ ਕਿਸ ਕੰਮ ਦੀ ਨੂੰ ਸਕਿਉਰਟੀ ਦਿੱਤੀ ਕੀ ਗੱਲ ਇਹ ਕੋਈ ਲੀਡਰ ਆ ਇਹ ਕੋਈ ਮੰਤਰੀ ਆ ਕਿਦਾਂ ਕੋਈ ਇਹ ਸਰਕਾਰੀ ਅਹੁਦੇਦਾਰ ਆ ਕਾਦੀ ਨੂੰ ਸਕਿਉਰਟੀ ਦਿੱਤੀ ਆ ਇਸ ਬੰਦੇ ਦੇ ਕੋਲੋਂ ਜਿਹੜੀ ਸਕਿਉਰਟੀ ਆ ਉਹ ਵਾਪਸ ਲਈ ਜਾਵੇ ਇਹ ਦਰਅਸਲ ਬਿਲਕੁਲ ਪਖੰਡ ਕਰਦਾ ਪਿਆ ਵਾ ਇਹ ਧਾਰਮਿਕ ਭਾਵਨਾਵਾਂ ਨੂੰ ਜਿਹੜੀ ਹੈ ਠੇਸ ਪਹੁੰਚਾਉਂਡਿਆ ਵਾ ਇਹ ਆਪਣੇ ਸਮਾਜ ਦੇ ਵਿੱਚ ਇਹ ਗੰਦ ਖੋਲਣ ਡਿਆ ਬੰਦਾ ਏ ਇਸ ਬੰਦੇ ਦੀ ਥੋੜੇ ਦਿਨ ਪਹਿਲਾਂ ਇੱਕ ਹੋਰ ਵੀਡੀਓ ਆਈ ਜਿਹਦੇ ਵਿੱਚ ਇਹਨੇ ਖੁਦ ਆਪਣੇ ਆਪ ਦੇ ਵਿੱਚ ਸਪਸ਼ਟਿਕਰਨ ਕੀਤਾ ਵਾ ਕਿ ਮੈਂ ਇੱਕ ਨਸ਼ੇ ਦਾ ਆਦੀ ਆ ਮੈਂ ਚਿੱਟਾ ਵੀ ਪੀਨਾ ਵਾਂ ਬੀੜੀ ਹੱਥ 'ਚ ਫੜੀ ਆ ਮੇਰੇ ਕੋਲ ਵੀਡੀਓ ਪਈ ਆ ਜਿਹੜੀ ਆ ਜਿਹੜੀ ਉਹਦੀ ਬੀੜੀ ਵਾਲੀ ਮੈਂ ਅੱਜ ਹੀ ਸਵੇਰੇ ਦੀ ਵੀਡੀਓ ਵੇਖਦਾ ਪਿਆ ਹਾਂ ਆ ਤਮ ਪਹਿਲਾਂ ਮੈਂ ਵੀਡੀਓ ਦਿਖਾਣਾਂ ਦੀ ਬਾਂਦਰ ਦੀ ਆ ਵੀਡੀਓ ਵੇਖੋ ਹੱਥ ਵਿੱਚ ਇਹਨੇ ਬੀੜੀ ਫੜੀ ਆ ਇਹ ਖੁਦ ਆਪਣੇ ਆਪ ਦੇ ਵਿੱਚ ਕਹਿ ਰਿਹਾ ਵਾ ਕਿ ਮੈਂ ਇੱਕ ਨਸ਼ੇ ਦਾਦੀ ਆ ਮੈਂ ਆਪਣੇ ਗੁਪਤ ਅੰਗਾਂ ਤੱਕ चिट्टे के टीके लाए देखा चिट्टा भी पीना है मैं ये सब कुछ करता रहा वा ਇੱਕ ਨੰਬਰ ਦਾ ਆਸ਼ਿਕਾ ਇੱਕ ਨੰਬਰ ਦਾ ਠਰਕੀ ਬੰਦਾ ਵਾ ਤੇ ਇਹਨੂੰ ਸਰਕਾਰ ਸਾਡੀ ਨੇ ਉੱਠ ਕੇ ਤੇ ਇੱਕ ਸਕਿਉਰਟੀ ਦੇ ਦਿੱਤੀ ਆ ਜੀ ਇਹ ਬੰਦਾ ਬੜਾ ਇੱਕ ਸੈਲੀਬ੍ਰਿਟੀ ਹੋ ਗਿਆ ਜੀ ਨੂੰ ਸਕਿਉਰਟੀ ਦੇ ਦਿਓ ਕਾਦੀ ਸਕਿਉਰਟੀ ਕਿਉਂ ਸਕਿਉਰਟੀ ਇਹ ਹੈ ਕੁਝ ਇਹਦੇ ਕੋਲੋਂ ਜਿਹੜੀ ਸਕਿਉਰਟੀ ਆ ਉਹ ਵਾਪਸ ਲਈ ਜਾਵੇ ਤੇ ਇਸ ਬੰਦੇ ਦੇ ਸਿਰ ਦੇ ਵਿੱਚ ਛੇਤਰ ਮਾਰੇ ਜਾਣ ਆਪਣੇ ਮੰਦਰ ਦੇ ਵਿੱਚ ਕਰੇ ਆਪਣੇ ਮਨ ਦੇ ਵਿੱਚ ਕਦੇ ਕਿਨੇ ਕਰੇ ਸਾਨੂੰ ਉਹਨਾਂ ਕੋਈ ਮਤਲਬ ਨਹੀਂ ਹੈਗਾ ਅਸੀਂ ਸਤਿਕਾਰ ਕਰਦੇ ਆ ਪਰ ਮੈਂ ਇਹ ਦੱਸਾਂ ਵੀ ਜਿਹੜੇ ਆ Hindu ਧਰਮ ਦੇ ਠੇਕੇਦਾਰ ਬਣੇ ਆ ਆ ਇੱਕ ਗੰਜਾ ਜਹਾ ਤੇ ਇੱਕ ਜਿਹੜਾ ਕੀਨਾਮ ਉਹਦਾ ਉਹ ਜਿਹੜਾ ਦਸਤਾਰ ਸਜਾਉਂਦਾ ਉਥੋਂ ਲੁਧਿਆਣੇ ਦਾ ਹੀ ਆ ਇਹ ਦੋ ਜਾਣੇ ਜਿਹੜੇ ਧਰਮ ਦੇ ਠੇਕੇਦਾਰ ਬਣੇ Hindu ਧਰਮ ਦੇ ਇਹਨਾਂ ਠੇਕੇਦਾਰਾਂ ਨੂੰ ਆ ਬੰਦਾ ਦੀਦਾ ਨਹੀਂ ਵੀ ਇੱਕ ਧਾਰਮਿਕ ਭਾਵਨਾਵਾਂ ਨੂੰ ਜਿਹੜੀ ਇਹ ਠੇਸ ਪਾਉਂਡਿਆ ਵਾ ਇਸ ਬੰਦੇ ਨੂੰ ਫੜੋ ਇਹ ਗਲਤ ਕੰਮ ਕਰ ਗਿਆ ਵਾ ਇਹ ਸੰਗਤ ਜੀ ਇਸ ਬੰਦੇ ਨੂੰ ਛੇਤਰ ਤੇ ਜ਼ਰੂਰੀ ਆ ਦੋ ਦਿਨ ਦੇ ਵਿੱਚ ਵਿੱਚ ਜੇ ਤੂੰ ਮਾਫੀ ਮੰਗ ਲੇਗਾ ਤੇ ਫਿਰ ਤੇਰਾ ਭਲਾ ਹੋ ਜਾਊਗਾ ਜੇ ਦੋ ਦਿਨ ਦੇ ਵਿੱਚ ਤੂੰ ਮਾਫੀ ਨਾ ਮੰਗੀ ਤੇ ਦਾਸ ਤੇਰੇ ਕੋਲ ਖੁਦ ਪਹੁੰਚੇਗਾ ਇੱਕ ਮੈਂ ਹੋਰ ਗੱਲ ਦੱਸਦਾ ਵੀ ਤੁਸੀਂ ਆਪਣਾ ਸੌਰੀ ਆਪਣੇ ਪੱਤਰਕਾਰ ਜਿਹੜੇ ਵੀਰ ਹੈ ਨਾ ਇਹਦੇ ਕੋਲੋਂ ਗਿਆ ਹੀ ਇੰਟਰਵਿਊ ਵਾਤੇ ਪੱਤਰਕਾਰ ਗਿਆ ਤੇ ਪੱਤਰਕਾਰਾਂ ਨੂੰ ਕਹਿੰਦਾ ਵੀ ਆ ਮੈਂ ਸੰਨੀ ਦਿਓਲ ਦਾ ਹਾਥਿਆ ਮੇਰਾ 2.5 ਕਿਲੋ ਦਾ ਜਿਹਦੇ ਉੱਤੇ ਪੈ ਗਿਆ ਤੇ ਉਹ ਆਈਸੀਯੂ ਦੇ ਵਿੱਚ ਜਾ ਕੇ ਉੱਠੂਗਾ ਇਹ ਕਿੱਡਾ ਤਗੜਾ ਪਲਵਾਨ ਹੈਗਾ ਜਿਹੜਾ ਆਈਸੀਯੂ ਵਿੱਚ ਜਾ ਕੇ ਉੱਠੂਗਾ ਇਹਨੂੰ ਇੱਕ ਗੱਲ ਮੈਂ ਦੱਸ ਦਿੰਦਾ ਵੀ ਜਿਹੜੇ ਪੱਤਰਕਾਰ ਵੀਰ ਆ ਨਾ ਉਹ ਹਮੇਸ਼ਾ ਸਾਡੇ ਨਾਲ ਖੜੇ ਆ ਤੇ ਅਸੀਂ ਪੱਤਰਕਾਰਾਂ ਦੇ ਨਾਲ ਖੜੇ ਆ ਜੇ ਕੋਈ ਐਸੀ ਵੈਸੇ ਗੱਲ ਹੋਗੀ ਜੇ ਤੂੰ ਕਈ ਇਹੋ ਜੀ ਹਰਕਤ ਕੀਤੀ ਤੇ ਤੂੰ ਆਪਣਾ ਆਪ ਖੁਦ ਦੇਖ ਲਈ ਪੀ ਤੇਰਾ ਹਾਲ ਕੀ ਹੁੰਦਾ ਵਾ ਬਸ ਇਹੋ ਹੀ ਆ ਵੀ ਤੂੰ ਆਪਣਾ ਸਪੱਸ਼ਟੀਕਰਨ ਦੇ ਦੋ ਦਿਨ ਦੇ ਵਿੱਚ ਤੇਰੇ ਕੋ ਆ ਰਿਹਾ ਵਾ ਆਪਣੀ ਜਵਾਨਾ ਤੂੰ ਤਿਆਰੀ ਕਰ ਲਾ ਜੋ ਤੂੰ ਕਰ ਸਕਦਾ ਆਪਣੀ ਫੌਜ ਲਾ ਲਾ ਸਕਿਉਰਟੀ ਲਾ ਲਾ ਕੁਝ ਵੀ ਲਾ ਲਾ ਦੋ ਦਿਨ ਦੇ ਵਿੱਚ ਜੇ ਤੂੰ ਮਾਫੀ ਨਾ ਮੰਗੀ ਤੇ ਤੇਰਾ ਹਸਰ ਜਿਹੜਾ ਬੁਰਾ ਹੋਣਾ ਹੀ ਹੋ ਕਿਉਂਕਿ ਤੂੰ ਗੁਰੂ ਘਰ ਵਿੱਚ ਜਾ ਕੇ ਜਕਾਰੇ ਲਾਏ ਆ ਗੁਰੂ ਘਰ ਵਿੱਚ ਜਾ ਕੇ ਤੂੰ ਜਿਹੜੀ ਤੂੰ ਇਹ ਮਾੜਾ ਕੰਮ ਕੀਤਾ ਗਲਤ ਕੀਤਾ ਵਾ ਇਹਦਾ ਤੈਨੂੰ ਸਪਸ਼ਟੀਕਰਨ ਦੇਣਾ ਪੈਣਾ ਵਾ ਕਿਉਂ ਕਿ ਤੇ ਮੱਛੇ ਰੰਗੜ ਵਰਗੇ ਨਾ ਤੇਜਰਗੇ ਕਈ ਆਏ ਹੀ ਫਿਰ ਸਿੰਘਾਂ ਨੂੰ ਉਥੇ ਖੜਾ ਹੋਣਾ ਪੈਂਦਾ ਵਾ ਤੇ ਸਿੰਘ ਹੀ ਇਹੋ ਜਿਹੇ ਮੋਰਗੇ ਜਿਹੜੇ ਨਾ ਉਹ ਫੜੇ ਕਰਦੇ ਆ ਤੇ ਹੁਣ ਸਿੰਘ ਤੇਰੇ ਦਿਵਾਲੇ ਹੋ ਗਏ ਆ ਤੂੰ ਬੜੇ ਦਿਨ ਗਰੀਬਾਂ ਨੂੰ ਪੈਸੇ ਵੰਡ ਤੇ ਬਰੇ ਦਿਨ ਕੁਝ ਕਰ ਲਿਆ ਕਿਉਂਕਿ ਹੁਣ ਵੇਖ ਸੜਕਾਂ ਦੇ ਉੱਤੇ ਬੈਠੇ ਆ ਸ਼ਾਮਾਂ ਨੂੰ ਤੇ ਸ਼ਰਾਬਾਂ ਪੀਂਦੇ ਆ ਉਹ ਟਾਈਮ ਤੋਂ ਤੇਦਾ ਘੜੀ ਘੜੀ ਉਹਨਾਂ ਨੇ ਕਹਿਤਾ ਜੀ ਜੈ ਮਾਤਾ ਦੀ 500 ਰੁਪਿਆ ਦੇ ਕੇ ਲੋਕਾਂ ਨੂੰ ਤੂੰ ਜੈ ਮਾਤਾ ਦਿਖਵਾਉਣ ਡਿਆ ਵਾ ਆਪਾਂ ਇਹ ਨਹੀਂ ਕਹਿੰਦੇ ਤੇਰ ਕੋ ਪੈਹਾ ਵਗੀ ਤੇਰ ਕੋ ਸੁਆਹ ਵੇਜੋ ਮਰਜੀ ਹੋਵੇ ਸਾਨੂੰ ਉਹਦਾ ਕੋਈ ਮਤਲਬ ਨਹੀਂ ਆ ਪਰ ਬਸ ਇਹੋ ਹੀ ਆ ਵੀ ਤੂੰ ਹੁਣ ਬਾਅਦ ਆਦਾ ਅਹੀਂ ਹੁਣ ਤੇਰ ਕੋ ਆ ਰਹੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ